ਚਾਹੇ ਇਹਦੇ ਟੋਪੀ ਹੋਵੇ, ਚਾਹੇ ਦਸਤਾਰ ਹੋਵੇ, ਉਹ ਸਾਡੇ ਸਿਰ ਦਾ ਤਾਜ ਹੁੰਦਾ ਹੈ। ਕੋਈ ਦੂਜਾ ਹੱਥ ਪਾਵੇ ਤਾਂ ਅਸੀਂ ਸ- ਹੱਥ ਲਾ ਦਿੰਦੇ ਆ, ਧੌਣਾ ਤਾਂ ਹੀ ਲਾ ਦਿੰਦੇ ਆ।
ਜਿਹੜੇ ਇਹੋ ਜਿਹੇ ਲੋਕ ਵਿੱਚ ਆ ਕੇ ਇਹਦੀ ਬੇਅਦਬੀ ਕਰਦੇ ਨੇ, ਮੈਂ ਤਾਂ ਕਹਿੰਦਾ ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਆ, ਤਾਂ ਕਿ ਗਾਂਹ ਤੋਂ ਕੋਈ ਇਹਦੇ ਬਾਰੇ ਸੋਚ ਵੀ ਨਾ ਸਕੇ।
ਇਸ ਵੀਡੀਓ ਤੋਂ ਇਲਾਵਾ ਕੋਈ ਅੰਮ੍ਰਿਤਸਰ ਦੀ ਵੀਡੀਓ ਹੋਈ, ਕੋਈ ਪੰਜਾਬ ਦੇ ਵਿੱਚ ਹੋਏ, ਜੇ ਕਿਸੇ ਦੀ ਕੋਈ ਦਸਤਾਰ ਲਾਊਗਾ ਤੇ ਉਹ ਆਪਣੇ ਗੁੱਟ ਵਢਾਉਣ ਦਾ ਜ਼ਿੰਮੇਵਾਰ ਆਪ ਹੋਊਗਾ।
ਤਾਂ ਅੱਜ ਬਾਪੂ ਜੀ ਨੂੰ ਤੁਹਾਡੀ ਵਜ੍ਹਾ ਨਾਲ ਬਣਦਾ ਮਾਨ ਸਨਮਾਨ ਮਿਲਿਆ ਹੈ, ਦਿਲ ਨੂੰ ਚੈਨ ਮਿਲਿਆ ਜੀ?
ਹਾਂਜੀ ਹਾਂਜੀ ਜੀ, ਬਹੁਤ ਚੈਨ ਮਿਲਿਆ ਵਾ ਕਿ ਬਾਪੂ ਜੀ ਨੂੰ ਉਹਨਾਂ ਦਾ ਜਿਹੜਾ ਬਣਦਾ ਮਾਨ ਸਨਮਾਨ ਸੀ। ਜਦੋਂ ਮੈਂ ਉਹਨਾਂ ਨੂੰ ਪਹਿਲੀ ਵਾਰ ਵੇਖਿਆ ਬਾਪੂ ਜੀ ਨੂੰ, ਮੈਂ ਕਦੀ ਜਾਣਦੀ ਨਹੀਂ ਆ, ਪਹਿਲੀ ਵਾਰ ਵੇਖਿਆ ਤੇ ਉਹ ਕੰਬਦੇ ਪਏ ਸੀ ਕਿ ਮੈਂ ਮੇਰਾ ਪਿਸ਼ਾਬ ਨਿਕਲ ਗਿਆ ਵਾ, ਮੈਨੂੰ ਨਾ ਮਾਰੋ, ਮੈਨੂੰ ਨਾ ਮਾਰੋ।
ਬਾਪੂ ਜੀ ਦੀ ਵਜ੍ਹਾ ਨਾਲ ਭੈਣੇ ਬਹੁਤ ਸਾਰੇ ਭਰਾ ਮਿਲੇ ਨੇ। ਮੈਂ ਦੇਖ ਰਿਹਾ ਜੀ ਹਰ ਧਰਮ ਦਾ ਭਰਾ ਤੁਹਾਡੇ ਨਾਲ ਜੁੜਿਆ ਹੋਇਆ ਹੈ, ਤਾਂ ਇਹ ਵੀ ਰੱਬ ਦੀ ਦੇਣ ਹੈ। ਬਹੁਤਿਆਂ ਨੂੰ ਇੰਨਾ ਪਿਆਰ ਨਹੀਂ ਮਿਲਦਾ, ਇੰਨੇ ਭਰਾ ਨਹੀਂ ਮਿਲਦੇ, ਤੁਹਾਡੇ ਨਾਲ ਤਾਂ ਭਰਾਵਾਂ ਦੀਆਂ ਬਾਹਾਂ ਜੁੜੀਆਂ ਨੇ। ਤਾਂ ਕਿਵੇਂ ਦੇਖਦੇ ਹੋ, ਹਰ ਬ- ਭਰਾ ਨੇ ਤੁਹਾਡਾ ਸਾਥ ਦਿੱਤਾ ਹੈ? ਜ਼ਰੂਰ ਜੀ, ਇਹ ਤਸਵੀਰਾਂ ਜ਼ਰੂਰ ਸਾਡੀ ਭੈਣ ਦਾ ਵੀ ਮਨ ਭਰ ਆਇਆ, ਕਿਉਂਕਿ ਇਹਦੇ ਆਪਣੇ ਨਹੀਂ ਸੀ, ਪਰ ਇੰਨਾ ਪਿਆਰ ਮਿਲਿਆ ਅੱਜ ਭੈਣ ਨੂੰ।
ਜਿਵੇਂ ਕਿ ਇੱਕ ਪਿਓ ਦੀ ਲਾਜ ਬਚਾਈ ਤੇ ਭਰਾਵਾਂ ਨੇ ਤੇ ਆਉਣਾ ਹੀ ਆਉਣਾ ਸੀ, ਇਸ ਕਰਕੇ ਸਾਰੇ ਭਰਾ ਮੇਰੇ ਨਾਲ ਹੈ, ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਤੁਸੀਂ ਮਿਲੇ ਹੋ ਬਾ- ਉਹਨਾਂ ਨੂੰ, ਵੀਰ ਨੂੰ, ਜਿਹੜੇ ਦਸਤਾਰਧਾਰੀ ਵੀਰ ਸੀ, ਜਿਹੜੇ ਮੁਲਾਜ਼ਮ ਸੀ, ਜਿਨ੍ਹਾਂ ਨੇ ਉਹ ਦ- ਪੋਚੇ ਲਵਾਏ ਸੀ, ਹੁਣ ਕਿਸ ਤਰ੍ਹਾਂ ਹੰਕਾਰ ਤੋੜਿਆ ਉਹਨਾਂ ਦਾ ਤੁਸੀਂ?
ਤੇ ਆਪਾਂ ਲੱਭ ਕੇ ਚਲੋ ਬਾਪੂ ਦੇ ਸਿਰ ਤੇ ਦਸਤਾਰ ਸਜਾਈ ਆ, ਉਹਨੂੰ ਜਿਹੜਾ ਕਿਹਾ ਵਾ ਕਿ ਤੂੰ ਅਕਾਲ ਤਖਤ ਸਾਹਿਬ ਪੇਸ਼ ਹੋ, ਜੋ ਤੈਨੂੰ ਉਹ ਸਜ਼ਾ ਲਾਉਣਗੇ ਉਹਨੂੰ ਭੁਗਤਣੀ ਪਊਗੀ, ਉਹਨਾਂ ਤੱਕ ਉਹ ਡਿਊਟੀ ਨਹੀਂ ਕਰੇਗਾ।
ਬਾਪੂ ਜੀ, ਹੁਣ ਹੌਸਲਾ ਵਧਿਆ, ਬਹੁਤ ਸਾਰੇ ਪੁੱਤ ਮਿਲੇ ਨੇ, ਬਹੁਤ ਸਾਰੇ ਭਰਾ ਮਿਲੇ ਨੇ।
ਹਾਂਜੀ, ਵਧੀਆ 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 ਹੌਸਲਾ।
ਹੁਣ ਘਰ ਜਾਣਾ ਨਾ, ਘਰ ਚਲ ਜਾਣਾ ਨਾ ਹੁਣ। ਹੁਣ ਬਾਪੂ ਨੇ ਘਰ ਜਾਣਾ, ਪਹਿਲਾਂ ਘਰ ਨਹੀਂ ਜਾ ਰਿਹਾ ਕਿ ਕਿਉਂਕਿ ਦੁੱਖ ਲੱਗਦਾ, ਤੁਹਾਨੂੰ ਪਤਾ ਜਦੋਂ ਕਿ ਬੰਦੇ ਦੇ ਦਿਲ ਤੇ ਸੱਟ ਵੱਜੀ ਹੋਏ, ਨਹੀਂ ਘਰ ਜਾਣ ਨੂੰ ਜੀ ਕਰਦਾ।
ਲਵਲੀ ਭੈਣ ਸਾਡੀ, ਉਹਨਾਂ ਨੂੰ ਡਿਊਟੀ ਤੋਂ ਸਸਪੈਂਡ ਕਰਤਾ ਸੀ, ਉਹਨਾਂ ਨੂੰ ਬਹਾਲ ਕਰ ਦਿੱਤਾ ਗਿਆ ਦੁਬਾਰਾ?
ਹਾਂਜੀ, ਉਹਨਾਂ ਨੂੰ ਬਹਾਲ ਕਰ ਦਿੱਤਾ ਗਿਆ, ਬਕਾਇਦਾ ਉਹਨਾਂ ਦੇ ਮੈਨੇਜਰ ਸਾਹਿਬ ਨੂੰ ਚੇਤਾਵਨੀ ਕਰ ਦਿੱਤੀ ਗਈ ਆ ਕਿ ਉਹਨੂੰ ਵਿਚਾਰੀ ਨੂੰ ਇਹਦੀ ਰੋਜੀ ਰੋਟੀ ਤੇ ਲੱਤ ਮਾਰੀ ਤੇ ਤੁਹਾਡਾ ਮਹਿਕਮਾ ਸਾਰਾ ਘੇਰਾਂਗੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜੀ ਲਾਲੀ ਤੇ ਤੁਸੀਂ ਜੁੜੇ ਹੋ NATION POST ਚੈਨਲ ਦੇ ਨਾਲ। ਬੀਤੇ ਦਿਨੀ ਇੱਕ ਬਾਪੂ ਜੀ ਦੀ ਵੀਡੀਓ ਵਾਇਰਲ ਹੁੰਦੀ ਹੈ, ਜਿਸ ਵਿੱਚ ਉਹ ਰੋ ਰੋ ਕੇ ਦੁਹਾਈ ਪਾ ਰਹੇ ਨੇ ਕਿ ਪੈਂਟ ਦੇ ਵਿੱਚ ਬਾਥਰੂਮ ਹੋ ਜਾਂਦਾ ਤੇ ਜਿਹੜਾ ਉੱਥੋਂ ਬੀਆਰਟੀਐਸ ਦਾ ਮੁਲਾਜ਼ਮ ਹੈ, ਉਹਨਾਂ ਵੱਲੋਂ ਜਿਹੜਾ ਉਹਨਾਂ ਦੀ ਦਸਤਾਰ ਦੇ ਨਾਲ ਹੀ ਉੱਥੇ ਪੋਚੇ ਮਰਵਾਏ ਜਾਂਦੇ ਨੇ। ਤਾਂ ਬਾਪੂ ਜੀ ਦੀ ਰੋਂਦਿਆਂ ਦੀ ਵੀਡੀਓ ਤਾਂ ਸਭ ਨੇ ਦੇਖੀ ਹੈ, ਪਰ ਉਸ ਤੋਂ ਬਾਅਦ ਜਿਹੜੀਆਂ ਨੇ ਜਥੇਬੰਦੀਆਂ ਬਾਪੂ ਜੀ ਦੇ ਹੱਥ ਦੇ ਵਿੱਚ ਨਿੱਤਰ ਕੇ ਆਈਆਂ ਨੇ ਤੇ ਉਸੇ ਬਾਪੂ ਨੂੰ ਅੱਜ ਮਾਨ ਸਨਮਾਨ ਵੀ ਦਿੱਤਾ ਜਾ ਰਿਹਾ ਹੈ, ਸਿਰ ਦੇ ਉੱਪਰ ਦਸਤਾਰ ਸਜਾਈ ਜਾ ਰਹੀ ਹੈ। ਅਤੇ ਸਭ ਤੋਂ ਵੱਡੇ ਅਸੀਂ ਧੰਨਵਾਦੀ ਹਾਂ ਉਹਨਾਂ ਵੀਰਾਂ ਦੇ ਜਿਨ੍ਹਾਂ ਵੀਰਾਂ ਨੇ ਇਹ ਵੀਡੀਓ ਬਣਾ ਕੇ ਵਾਇਰਲ ਕੀਤੀ ਸੀ। ਵਰੁਣ ਸਰੀਨ ਜੀ ਅਤੇ ਭੈਣ ਜਿਹੜੀ ਹੈ ਲਵਲੀ ਸਾਡੀ, ਉਹਨਾਂ ਦੇ ਵੱਲੋਂ ਹੀ ਇਹ ਆਵਾਜ਼ ਬੁਲੰਦ ਕੀਤੀ ਜਾਂਦੀ ਹੈ ਤੇ ਉਹ ਬਾਪੂ ਜੀ ਨੂੰ ਇਨਸਾਫ ਦਵਾਇਆ ਜਾਂਦਾ ਹੈ। ਪਰ ਇਸ ਬਾਪੂ ਜੀ ਨੂੰ ਇਨਸਾਫ ਦਿਵਾਉਣ ਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਹੱਥ ਹੈ ਅਤੇ ਲਵਲੀ ਭੈਣ ਜਿਹੜੀ ਕਿ ਉੱਥੇ ਹੀ ਮੁਲਾਜ਼ਮ ਵੀ ਹੈ, ਉਹਨਾਂ ਨੇ ਵੀ ਆਪਣੀ ਡਿਊਟੀ ਦੀ ਪਰਵਾਹ ਨਹੀਂ ਕੀਤੀ ਅਤੇ ਸਾਡੀ ਦਲੇਰ ਭੈਣ ਹੈ, ਜਿਹੜੀ ਦਲੇਰੀ ਇਹਨਾਂ ਦੀ ਇੰਨੀ ਹੈ ਕਿ ਇਹਨਾਂ ਨੇ ਆਪਣੀ ਡਿਊਟੀ ਦੀ ਪਰਵਾਹ ਨਹੀਂ ਕੀਤੀ, ਤਾਂ ਸਿਰ ਦੇ ਉੱਪਰ ਸੋਹਣੀ ਦਸਤਾਰ ਸਜਾ ਦਿੱਤੀ ਹੈ ਬਾਬਾ ਜੀ ਉਹਨਾਂ ਨੇ। ਤਾਂ ਵਰੁਣ ਸਰੀਨ ਸਾਡੇ ਨਾਲ ਨੇ। ਵਰੁਣ ਸਰੀਨ ਜੀ, ਕਿਵੇਂ ਦੇਖਦੇ ਹੋ ਅੱਜ ਉਸੇ ਬਾਪੂ ਜੀ ਨੂੰ ਬਣਦਾ ਮਾਨ ਸਨਮਾਨ ਦਿੱਤਾ ਜਾ ਰਿਹਾ?
ਦੇਖੋ ਜੀ, ਪਹਿਲਾਂ ਤਾਂ ਜਿਹੜੀ ਇਹ ਘਟਨਾ ਸੀ ਬਹੁਤ ਮੰਦਭਾਗੀ ਸੀ, ਇਹ ਘਟਨਾ ਹੋਣੀ ਨਹੀਂ ਚਾਹੀਦੀ ਸੀ, ਕਿਉਂਕਿ ਉਹ ਵੀ ਇੱਕ ਸਰਦਾਰ ਫੈਮਿਲੀ ਤੋਂ ਹੀ, ਉਹਨੇ ਵੀ ਆਪਣੇ ਸਿਰ ਤੇ ਦਸਤਾਰ ਸਜਾਈ ਸੀ। ਸਾਡੇ ਨਾਲੋਂ ਜ਼ਿਆਦਾ ਦਸਤਾਰ ਦੀ ਅਹਿਮੀਅਤ ਉਹਨੂੰ ਪਤਾ ਹੋਣੀ ਚਾਹੀਦੀ ਸੀ, ਬਟ ਫਿਰ ਵੀ ਉਹਨੇ ਇੰਨੀ ਵੱਡੀ ਘਿਨੌਣੀ ਹਰਕਤ ਕੀਤੀ। ਬਟ ਉਸ ਤੋਂ ਬਾਅਦ ਜਿੱਦਾਂ ਵੀ ਸਭ ਨੂੰ ਵੀ ਪਤਾ ਵਾ, ਅਸੀਂ ਵੀਡੀਓ ਵਾਇਰਲ ਕੀਤੀ ਤੇ ਅੱਜ ਸਿੱਖ ਜਥੇਬੰਦੀਆਂ ਇੱਥੇ ਪਹੁੰਚੀਆਂ। ਸਾਡੇ ਦਿਲ 'ਚ ਇੱਕ ਸਕੂਨ ਆ ਕਿ ਬਾਪੂ ਜੀ ਜਿਹੜੇ ਕਿ ਇਸ ਉਮਰ 'ਚ ਲੋਕੀ ਕਹਿੰਦੇ ਸ਼ਾਂਤੀ ਨਾਲ ਆਪਣਾ ਜੀਵਨ ਬਤੀਤ ਕਰਨਾ, ਤੇ ਉਹਨਾਂ ਨਾਲ ਇੰਨੀ ਵੱਡੀ ਬੇਅਦਬੀ ਹੋਣੀ ਤੇ ਉਹਨਾਂ ਦਾ ਮਨ ਅੰਦਰੋਂ ਟੁੱਟ ਗਿਆ ਹੈਗਾ। ਉਹ ਘਰ ਤੱਕ ਨਹੀਂ ਆਪਣੇ ਜਾ ਪਾ ਰਹੇ ਸੀਗੇ ਕਿ ਇਹੀਓ ਸੋਚ ਕੇ ਕਿਉਂਕਿ ਉਹਨਾਂ ਨੂੰ ਡਰਾਇਆ ਹੀ ਇੰਨਾ ਕੁ ਗਿਆ ਹੈਗਾ। ਲੇਕਿਨ ਅੱਜ ਸਾਡੇ ਸਿੱਖ ਜਥੇਬੰਦੀਆਂ ਇੱਥੇ ਪਹੁੰਚੀਆਂ ਵਾ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦੀ ਆ ਕਿ ਉਹਨਾਂ ਨੇ ਬਾਪੂ ਜੀ ਦੀ ਹੌਸਲਾ ਅਫਜ਼ਾਈ ਵੀ ਕੀਤੀ ਹੈ, ਉਹਨਾਂ ਦੇ ਸਿਰ ਤੇ ਅੱਜ ਦਸਤਾਰ ਵੀ ਸਜਾਤੀ ਹੈ।
ਵਰੁਣ ਜੀ, ਚਾਹੇ ਆਂਦੇ ਟੋਪੀ ਹੋਵੇ ਚਾਹੇ ਦਸਤਾਰ ਹੋਵੇ, ਉਹ ਸਾਡੇ ਸਿਰ ਦਾ ਤਾਜ ਹੁੰਦਾ ਹੈ। ਕੋਈ ਦੂਜਾ ਹੱਥ ਪਾਵੇ ਤਾਂ ਅਸੀਂ ਹੱਥ ਲਾ ਦਿੰਦੇ ਹਾਂ, ਧੌਣਾ ਤਾਂ ਹੀ ਲਾ ਦਿੰਦੇ ਹਾਂ, ਪਰ ਉਸ ਵੀਰ ਨੇ ਇੰਨੀ ਸਮਝ ਨਹੀਂ ਆਈ। ਉਹ ਵੀ ਦਸਤਾਰਧਾਰੀ ਵੀਰ ਹੈ ਸਾਡਾ, ਅੰਮ੍ਰਿਤਧਾਰੀ ਵੀਰ ਸੀ। ਪਹਿਲਾਂ ਸੁਣਨ 'ਚ ਵੀ ਆਇਆ ਕਿ ਉਹਨੇ ਵੀ ਅੰਮ੍ਰਿਤ ਛਕਿਆ ਸੀ, ਪਰ ਉਸ ਨੂੰ ਸਮਝ ਨਹੀਂ ਆਈ ਕਿ ਚੌਂਹਠ ਸਾਲ ਦੇ ਬਾਪੂ ਜੀ ਨੇ ਤੇ ਉਹੀ ਬਾਥਰੂਮ ਹੈ, ਚਾਹੇ ਬੱਚਾ ਕਰਦੇ ਤਾਂ ਫਿਰ ਵੀ ਪੋਂਝਾ ਲਾ ਦੇਣਾ ਸੀ, ਪਰ ਉਹਨਾਂ ਨੇ ਦਸਤਾਰ ਦੇ ਨਾਲ ਪੋਚਾ ਪੋਚੇ ਲਵਾਏ ਨੇ। ਕਿਵੇਂ ਦੇਖਦੇ?
ਦੇਖੋ ਜੀ, ਜਿੱਦਾਂ ਕਿ ਤੁਸੀਂ ਦੱਸ ਰਹੇ ਹੋ ਕਿ ਉਹ ਅੰਮ੍ਰਿਤਧਾਰੀ ਵੀਰ ਸੀਗਾ, ਤੇ ਜੇ ਉਹਨੇ ਅੰਮ੍ਰਿਤ ਤਿਆਗਿਆ ਤੇ ਬਾਬਾ ਜੀ ਨੇ ਉਹਨੂੰ ਫਿਰ ਸਜ਼ਾ ਵੀ ਦੇ ਦਿੱਤੀ। ਉਹਦੀ ਉਹਦੀ ਵੀ ਹੁਣ ਨਿੰਦਾ ਹੋਣ ਦੀ ਹੈ ਨਾ ਥਾਂ ਥਾਂ, ਤਾਂ ਹੀ ਤਾਂ ਬੁੱਧੀ ਭ੍ਰਿਸ਼ਟ ਗਈ ਉਹਦੀ। ਜਦੋਂ ਤੱਕ ਅੰਮ੍ਰਿਤ ਸਾਝਿਆ ਰਿਹਾ ਉਦੋਂ ਤੱਕ ਸਹੀ ਰਿਹਾ, ਜਦੋਂ ਅੰਮ੍ਰਿਤ ਤਿਆਗਿਆ ਉਹਦੀ ਬੁੱਧੀ ਭ੍ਰਿਸ਼ਟ ਗਈ, ਉਹਨੇ ਇਹੋ ਜਿਹਾ ਘਿਨਾਉਣਾ ਕੰਮ ਕਰਤਾ ਤੇ ਅੱਜ ਉਹਦੀ ਸਜ਼ਾ ਉਹਨੂੰ ਐਸ ਮਿਲ ਰਹੀ ਹੈ ਕਿ ਥਾਂ ਥਾਂ ਉਹਦੀ ਥੂ ਥੂ ਵੀ ਤੇ ਹੋ ਰਹੀ ਹੈ।
ਇਹ ਵਰੁਣ ਜੀ, ਤੁਸੀਂ ਦਸਤਾਰ ਨਹੀਂ ਸਜਾਉਂਦੇ, ਪਰ ਤੁਹਾਡੇ ਮਨ ਦੇ ਵਿੱਚ ਵਿਚਾਰ ਕਿਵੇਂ ਬਣਿਆ ਜੇ ਤੁਸੀਂ ਇੰਨੀ ਆਵਾਜ਼ ਬੁਲੰਦ ਕੀਤੀ ਹੈ? ਅੱਜ ਜਿੰਨੀਆਂ ਵੀ ਜਥੇਬੰਦੀਆਂ ਨੇ ਤੁਹਾਡੀ ਵਜ੍ਹਾ ਨਾਲ ਇੱਥੇ ਪਹੁੰਚੀਆਂ ਤੇ ਬਾਪੂ ਜੀ ਨੂੰ ਮਾਨ ਸਨਮਾਨ ਮਿਲ ਰਿਹਾ।
ਮੈਂ ਦਸਤਾਰ ਨਹੀਂ ਸਜਾਉਂਦਾ, ਇਹ ਮੇਰਾ ਮੇਰੇ ਮੇਰੇ 'ਚ ਕਮੀ ਆ, ਕਿਉਂਕਿ ਇਹ ਵੀ ਗੁਰੂ ਦੇ ਪਿਆਰੇ ਹੀ ਹੁੰਦੇ ਜਿਹੜੇ ਦਸਤਾਰ ਸਜਾ ਪਾਉਂਦੇ ਨੇ। ਠੀਕ ਆ, ਮੇਰਾ ਮਾਂ ਮੇਰੇ ਵਾਸਤੇ ਇਹਨਾਂ ਦਾ ਆਦਰ ਮਨ 'ਚ ਐਸ ਕਰਕੇ ਕਿ ਇਹ ਸਾਡੇ ਗੁਰੂਆਂ ਦੇ ਦਿੱਤਾ ਦੁਆਰਾ ਦਿੱਤੀ ਗਈ ਦਾਤ ਆ, ਇਹਨੂੰ ਸਾਂਭ ਕੇ ਰੱਖਣ ਦੀ ਲੋੜ ਆ। ਲੇਕਿਨ ਜਿਹੜੇ ਇਹੋ ਜਿਹੇ ਲੋਕ ਵਿੱਚ ਆ ਕੇ ਇਹਦੀ ਬੇਅਦਬੀ ਕਰਦੇ ਨੇ, ਮੈਂ ਤਾਂ ਕਹਿੰਦਾ ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਆ ਤਾਂ ਕਿ ਗਾਂਹ ਤੋਂ ਕੋਈ ਇਹਦੇ ਬਾਰੇ ਸੋਚ ਵੀ ਨਾ ਸਕੇ।
ਤਾਂ ਜ਼ਰੂਰ ਜੀ, ਬਹੁਤ ਵਧੀਆ ਵਿਚਾਰ ਨੇ ਵਰੁਣ ਸਰੀਨ ਜੀ ਨੇ, ਜਿਨ੍ਹਾਂ ਨੇ ਦਸਤਾਰ ਦੀ ਲਾਜ ਨੂੰ ਬਰਕਰਾਰ ਰੱਖਦੇ ਹੋਏ ਬਾਪੂ ਜੀ ਨੂੰ ਇਨਸਾਫ ਦਵਾਇਆ। ਤਾਂ ਸਾਡੀ ਦਲੇਰ ਭੈਣ ਹੈ, ਅੰਮ੍ਰਿਤਸਰ ਦੀ ਰਹਿਣ ਵਾਲੀ ਹੈ, ਤਾਂ ਬੀਆਰਟੀਐਸ ਦੇ ਵਿੱਚ ਮੁਲਾਜ਼ਮ ਵੀ ਹੈ, ਪਰ ਇਹਨਾਂ ਨੂੰ ਇਹਨਾਂ ਦੀ ਸਜ਼ਾ ਵੀ ਮਿਲੀ ਸੀ ਆਵਾਜ਼ ਬੁਲੰਦ ਕਰਨ ਦੀ, ਕਿ ਇਹਨਾਂ ਨੂੰ ਸਸਪੈਂਡ ਕਰ ਦਿੱਤਾ ਸੀ। ਪਰ ਅੱਜ ਜਥੇਬੰਦੀਆਂ ਨੇ ਜੋ ਬਣਦਾ ਮਾਨ ਸਨਮਾਨ ਬਾਪੂ ਜੀ ਨੂੰ ਦਵਾਇਆ, ਤਾਂ ਉਸ ਭੈਣ ਨੂੰ ਵੀ ਜ਼ਰੂਰ ਡਿਊਟੀ ਬਹਾਲ ਹੋਈ ਹੈ ਇਸ ਦੀ। ਤਾਂ ਭੈਣ ਸਾਡੇ ਨਾਲ ਹੈ, ਛੋਟੀ ਲਵਲੀ ਭੈਣ ਦੇ ਨਾਲ ਹੀ ਇਹ ਜਿਹੜਾ ਸਾਰਾ ਸੀ ਬਾਪੂ ਜੀ ਨੂੰ ਇਨਸਾਫ ਮਿਲਿਆ। ਭੈਣੇ, ਵਧਾਈ ਦੇ ਪਾਤਰ ਹੋ ਤੁਸੀਂ, ਤੁਸੀਂ ਬੁਲੰਦ ਆਵਾਜ਼ ਕੀਤੀ ਹੈ, ਸਾਡੀ ਦਲੇਰ ਧੀ ਹੋ ਤੁਸੀਂ, ਸਾਡੀ ਦਲੇਰ ਭੈਣ ਹੋ। ਸਲਾਮ ਆ ਤੁਹਾਨੂੰ, ਸਲੂਟ ਵੀ ਹੈ ਦਿਲੋਂ। ਚਾਹੇ ਤੁਸੀਂ ਹਿੰਦੂ ਧਰਮ ਨਾਲ ਸੰਬੰਧ ਰੱਖਦੇ ਹੋ, ਪਰ ਫਿਰ ਵੀ ਤੁਸੀਂ ਦਸਤਾਰ ਦੀ ਲਾਜ ਸਮਝਦੇ ਹੋ। ਦਸਤਾਰ ਸਾਡੇ ਸਿਰ ਦਾ ਤਾਜ ਹੈ। ਤਾਂ ਅੱਜ ਬਾਪੂ ਜੀ ਨੂੰ ਤੁਹਾਡੀ ਵਜ੍ਹਾ ਨਾਲ ਬਣਦਾ ਮਾਨ ਸਨਮਾਨ ਮਿਲਿਆ ਹੈ, ਦਿਲ ਨੂੰ ਚੈਨ ਮਿਲਿਆ ਜੀ? ਜੋ ਸੋਚਿਆ ਸੀ ਉਹ ਬਣਦਾ ਮਾਨ ਸਨਮਾਨ ਮਿਲ ਰਿਹਾ?
ਹਾਂਜੀ ਹਾਂਜੀ ਜੀ, ਬਹੁਤ ਚੈਨ ਮਿਲਿਆ ਵਾ ਕਿ ਬਾਪੂ ਜੀ ਨੂੰ ਉਹਨਾਂ ਦਾ ਜਿਹੜਾ ਬਣਦਾ ਮਾਨ ਸਨਮਾਨ ਸੀ। ਜਦੋਂ ਮੈਂ ਉਹਨਾਂ ਨੂੰ ਪਹਿਲੀ ਵਾਰ ਵੇਖਿਆ ਬਾਪੂ ਜੀ ਨੂੰ, ਮੈਂ ਕਦੀ ਜਾਣਦੀ ਨਹੀਂ ਆ, ਪਹਿਲੀ ਵਾਰ ਵੇਖਿਆ ਤੇ ਉਹ ਕੰਬਦੇ ਪਏ ਸੀ ਕਿ ਮੈਂ ਮੇਰਾ ਪਿਸ਼ਾਬ ਨਿਕਲ ਗਿਆ ਵਾ, ਮੈਨੂੰ ਨਾ ਮਾਰੋ, ਮੈਨੂੰ ਨਾ ਮਾਰੋ, ਇਹੋ ਹੀ ਵਰਡ ਇਹਨਾਂ ਦੇ ਮੂੰਹੋਂ ਨਿਕਲ ਰਹੇ ਸੀ। ਤੇ ਮੈਂ ਉਹਨਾਂ ਨੂੰ ਕਿਹਾ, ਬਾਪੂ ਜੀ, ਮੈਂ ਤੁਹਾਡੀ ਧੀਆਂ ਵਰਗੀ ਆ, ਮੈਂ ਤੁਹਾਨੂੰ ਪੁੱਛਣ ਆਈ, ਤੁਹਾਨੂੰ ਇਨਸਾਫ ਦਿਵਾਉਣ ਆਈ ਆ। ਉਹਨਾਂ ਨੂੰ ਥੋੜ੍ਹਾ ਜਿਹਾ ਹੌਸਲਾ ਦਿੱਤਾ। ਤੇ ਅੱਜ ਜਿਵੇਂ ਹੁਣ ਬਾਪੂ ਜੀ ਦੇ ਸਿਰ ਤੇ ਉਹਨਾਂ ਨੇ ਸਜਾਈ ਹੈ ਦਸਤਾਰ, ਤੇ ਮਨ ਨੂੰ ਇੱਕ ਚੈਨ ਜਿਹਾ ਮਿਲਿਆ ਹੈ ਕਿ ਜੋ ਮੈਂ ਚਾਹੁੰਦੀ ਸੀ ਉਹ ਹੋਇਆ, ਕਿ ਬਾਪੂ ਜੀ ਦੀ ਮਾਣ ਸਨਮਾਨ ਉਸ ਤਰ੍ਹਾਂ ਹੀ ਵਾਪਸ ਮਿਲੇ ਔਰ ਇਹ ਦਸਤਾਰ ਦੀ ਜਿਹੜੀ ਹੈ ਸਾਰਿਆਂ ਨੂੰ ਸਮਝ ਲੱਗ ਜੇ ਕਿ ਇਹ ਪੈਰਾਂ 'ਚ ਰੋਲਣ ਵਾਸਤੇ ਨਹੀਂ ਹੈ, ਸਾਡੇ ਸਿਰ ਦਾ ਤਾਜ ਹੈ। ਮੈਂ ਹਰ ਇੱਕ ਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਜਿੱਥੇ ਵੀ ਕੋਈ ਵੀ ਅਪਮਾਨ ਹੁੰਦਾ ਵੇਖੋ ਜਾਂ ਕੋਈ ਵੀ ਇਸ ਤਰ੍ਹਾਂ ਦਾ ਵੇਖੋ, ਤੁਸੀਂ ਪਲੀਜ਼ ਆਵਾਜ਼ ਉਠਾਓ, ਕਿਸੇ ਤੋਂ ਨਾ ਡਰੋ, ਤੁਹਾਨੂੰ ਤੁਹਾਡੇ ਨਾਲ ਸਾਰਾ ਸਮਾਜ ਖੜ ਜਾਏਗਾ। ਮੈਂ ਐ ਨਹੀਂ ਕਹਿੰਦੀ ਹੈਗੀ ਕਿਸੇ ਤਰ੍ਹਾਂ ਦਾ ਵੀ ਕੋਈ ਵੀ ਕਿਸੇ ਤਰ੍ਹਾਂ ਦਾ, ਭੈਣਾਂ ਨੂੰ ਵੀ ਮੈਂ ਸੁਨੇਹੇ ਸੁਨੇਹੇ ਦਿੰਦੀ, ਆਪਣੇ ਵੀਰਾਂ ਨੂੰ ਵੀ, ਕਿਸੇ ਤਰ੍ਹਾਂ ਦਾ ਵੀ ਕੋਈ ਵੀ ਜ਼ੁਲਮ ਹੁੰਦਿਆ ਦੇਖੋ ਤੇ ਉਹਦੀ ਆਵਾਜ਼ ਉਠਾਓ। ਕੋਈ ਗੱਲ ਨਹੀਂ, ਦੋ ਚਾਰ ਦਿਨ ਜਾਂ ਕੁਛ ਦਿਨ, ਪਰ ਮੀਡੀਆ ਭਾਈਚਾਰੇ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ, ਮੇਰੇ ਵੀਰਾਂ ਨੇ ਮੇਰਾ ਬਹੁਤ ਸਾਥ ਦਿੱਤਾ। ਮੈਂ ਹੱਥ ਜੋੜ ਕੇ ਸਾਰੇ ਮੀਡੀਆ ਵਾਲਿਆਂ ਦਾ ਧੰਨਵਾਦ ਕਰਦੀ ਜਿਨ੍ਹਾਂ ਨੇ ਇਹ ਆਵਾਜ਼ ਹਰ ਕੋਨੇ ਤੱਕ ਪਹੁੰਚਾਈ ਤੇ ਅੱਜ ਬਾਪੂ ਜੀ ਨੂੰ ਇਹਨਾਂ ਦੀ ਕਿਰਪਾ ਦੇ ਨਾਲ ਵੀ ਮਾਨ ਸਨਮਾਨ ਮਿਲਿਆ। Thank you ਵੀਰ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ।
ਇਹ ਸਵਾਲ ਦਾ ਮੇਰਾ ਬਣਦਾ, ਜੇ ਡਰੇ ਤਾਂ ਤੁਸੀਂ ਹੈ ਨਹੀਂ, ਕਿਉਂਕਿ ਜੇ ਡਰ ਜਾਂਦੇ ਤਾਂ ਆਵਾਜ਼ ਬੁਲੰਦ ਨਹੀਂ ਸੀ ਹੋਣੀ। ਇਸੇ ਲਈ ਤੁਹਾਨੂੰ ਸਲੂਟ ਆ ਕਿ ਤੁਸੀਂ ਪਰਵਾਹ ਨਹੀਂ ਕੀਤੀ ਆਪਣੀ ਜੌਬ ਦੀ, ਆਪਣੀ ਡਿਊਟੀ ਦੀ ਵੀ। ਜੇ ਡਰ ਜਾਂਦੀ ਸਾਡੀ ਭੈਣ ਤਾਂ ਅੱਜ ਇੱਥੋਂ ਤਾਈਂ ਨੌਬਤ ਨਹੀਂ ਸੀ ਆਉਣੀ ਕਿ ਬਾਪੂ ਜੀ ਨੂੰ ਬਣਦਾ ਮਾਨ ਸਨਮਾਨ ਨਹੀਂ ਮਿਲਦਾ। ਪਰ ਕੀ ਹਾਲਾਤ ਬਣੇ ਜਦੋਂ ਜੌਬ ਤੋਂ ਸਸਪੈਂਡ ਕਰ ਦਿੱਤਾ? ਕੀ ਸੋਚਿਆ ਕਿਵੇਂ ਪਰਿਵਾਰ ਚੱਲੇਗਾ? ਪਤਾ ਚੱਲਿਆ ਜੇ ਨਾ ਪਰਿਵਾਰ ਦੇ ਇੱਧਰੋਂ ਸਹੁਰੇ ਪਰਿਵਾਰ ਵੱਲੋਂ ਤੇ ਨਾ ਪੇਕੇ ਪਰਿਵਾਰ ਵੱਲੋਂ, ਤੁਹਾਡੇ ਸਿਰ ਤੇ ਸਾਰੀਆਂ ਜ਼ਿੰਮੇਵਾਰੀਆਂ ਨੇ। ਕੀ ਮਨ ਦੇ ਵਿੱਚ ਵਿਚਾਰ ਕੀ ਆਏ ਸੀ?
ਮਨ 'ਚ ਵਿਚਾਰ ਆਏ ਸੀ, ਕੋਈ ਗੱਲ ਨਹੀਂ, ਇਹ ਜਿਹੜੀ ਪੱਗ ਹੈ ਨਾ ਇਹਨੂੰ ਸਨਮਾਨ ਦਿਵਾਉਣਾ ਵਾ, ਭਾਵੇਂ ਮੈਂ ਕਿਸੇ ਘਰ ਕੰਮ ਕਰਕੇ ਆਪਣੇ ਬੱਚੇ ਪਾਲ ਲਵਾਂ, ਕੋਈ ਗੱਲ ਨਹੀਂ। ਪਰ ਜਦੋਂ ਮੇਰੇ ਵੀਰ ਜੀ ਨੇ ਮੈਨੂੰ ਹੌਸਲਾ ਦਿੱਤਾ ਨਾ ਕਿ ਭੈਣ ਮੈਂ ਖਲੋਤਾ ਆ, ਮੈਂ ਅੱਜ ਫੇਰ ਦੁਬਾਰਾ ਇਹ ਦੁਹਰਾਉਂਦੀ ਆ, ਮੇਰੇ ਵੀਰ ਵੀ, ਮੇਰੇ ਭਰਾ ਵੀ ਹੈ, ਮੇਰੇ ਸਹੁਰੇ ਵੀ ਆ ਤੇ ਮੇਰੇ ਪੇਕੇ ਵੀ ਆ। ਬਹੁਤ ਰਾਇਲ ਫੈਮਿਲੀ ਤੋਂ ਮੈਂ ਬਿਲੋਂਗ ਕਰਦੀ ਆ। ਪਰ ਜਦੋਂ ਪਤੀ ਦੀ ਡੈਥ ਹੋਈ ਤੇ ਘਰ-ਬਾਰ ਵੇਚਣਾ ਪਿਆ ਮਜਬੂਰੀ ਦੇ ਕਰਕੇ ਕਿ ਕਰੋਨਾ 'ਚ ਉਹਨਾਂ ਦੀ ਡੈਥ ਹੋਈ ਸੀ, ਇੱਕ ਲੱਖ ਦਾ ਟੀਕਾ ਲੱਗਦਾ ਸੀ ਰੋਜ਼ ਦਾ, ਔਰ ਬਹੁਤ ਜ਼ਿਆਦਾ ਸਾਨੂੰ ਸਭ ਕੁਝ ਆਪਣਾ ਖੋਣਾ ਪਿਆ। ਤੇ ਜਦੋਂ ਸਹੁਰਿਆਂ ਵੱਲ ਗਈ ਤੇ ਉਹਨਾਂ ਧੱਕੇ ਮਾਰ ਕੇ ਘਰੋਂ ਬਾਹਰ ਕੱਢਤਾ ਕਿ ਜਿੱਥੇ ਸਾਡਾ ਭਰਾ ਮਰ ਗਿਆ ਉੱਥੇ ਤੂੰ ਵੀ ਮਰ ਗਈ। ਇਹ ਵੀਰ ਨੇ ਜਦੋਂ ਮੈਨੂੰ ਕਿਹਾ ਕਿ ਮੈਂ ਤੇਰਾ ਭਰਾ ਵਾਂ, ਐਵੇਂ ਲੱਗਾ ਇੱਕ ਬੋਹੜ ਦੀ ਛਾਂ ਆ ਗਈ ਆ ਮੇਰੇ ਲਈ ਤੇ ਮੈਨੂੰ ਹੋਰ ਹੌਸਲਾ ਵੱਧ ਗਿਆ। ਤੇ ਮੈਂ ਵੀਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਮੈਂ ਕੋਟੀ ਕੋਟੀ ਸਰਬਜੀਤ ਭਾਜੀ ਦਾ ਵੀ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਬੈਕ ਤੇ ਸਪੋਰਟ ਕੀਤੀ ਮੈਨੂੰ। ਤੇ ਇੱਕ ਕੰਧੇ ਤੇ ਉਹ ਬਿਮਾਰ ਹੈ, ਉਹ ਇਸ ਟਾਈਮ ਹਸਪੀਟਲ ਵਿੱਚ ਦਾਖਲ ਹੈ, ਮੈਂ ਉਹਨਾਂ ਦਾ ਵੀ ਹੱਥ ਜੋੜ ਕੇ ਧੰਨਵਾਦ ਕਰਦੀ ਹਾਂ। ਵੀਰ ਜੀ, ਜੇ ਤੁਸੀਂ ਮੈਨੂੰ ਸਪੋਰਟ ਨਾ ਕਰਦੇ ਤੇ ਮੈਂ ਸ਼ਾਇਦ ਇੱਥੋਂ ਤੱਕ ਨਾ ਪਹੁੰਚਦੀ।
ਬਾਪੂ ਜੀ ਦੀ ਵਜ੍ਹਾ ਨਾਲ ਭੈਣੇ ਬਹੁਤ ਸਾਰੇ ਭਰਾ ਮਿਲੇ ਨੇ। ਮੈਂ ਦੇਖ ਰਿਹਾ ਜੀ ਹਰ ਧਰਮ ਦਾ ਭਰਾ ਤੁਹਾਡੇ ਨਾਲ ਜੁੜਿਆ ਹੋਇਆ ਹੈ, ਤਾਂ ਇਹ ਵੀ ਰੱਬ ਦੀ ਦੇਣ ਹੈ। ਬਹੁਤਿਆਂ ਨੂੰ ਇੰਨਾ ਪਿਆਰ ਨਹੀਂ ਮਿਲਦਾ, ਇੰਨੇ ਭਰਾ ਨਹੀਂ ਮਿਲਦੇ, ਤੁਹਾਡੇ ਨਾਲ ਤਾਂ ਭਰਾਵਾਂ ਦੀਆਂ ਬਾਹਾਂ ਜੁੜੀਆਂ ਨੇ। ਤਾਂ ਕਿਵੇਂ ਦੇਖਦੇ ਹੋ, ਹਰ ਭਰਾ ਨੇ ਤੁਹਾਡਾ ਸਾਥ ਦਿੱਤਾ ਹੈ? ਜ਼ਰੂਰ ਜੀ, ਇਹ ਤਸਵੀਰਾਂ ਜ਼ਰੂਰ ਸਾਡੀ ਭੈਣ ਦਾ ਵੀ ਮਨ ਭਰ ਆਇਆ, ਕਿਉਂਕਿ ਇਹਦੇ ਆਪਣੇ ਨਹੀਂ ਸੀ ਪਰ ਇੰਨਾ ਪਿਆਰ ਮਿਲਿਆ ਅੱਜ ਭੈਣ ਨੂੰ। ਤਾਂ ਜਥੇਬੰਦੀਆਂ ਜਿਹੜੀਆਂ ਨੇ ਭਰਾਵਾਂ ਦੇ ਰੂਪ ਦੇ ਵਿੱਚ ਭੈਣ ਦੇ ਨਾਲ ਨੇ, ਤੇ ਭੈਣ ਦੀ ਆਵਾਜ਼ ਬੁਲੰਦ ਕੀਤੀ ਸੀ, ਤਾਂ ਭੈਣ ਨੂੰ ਅੱਜ ਇੰਨਾ ਮਾਨ ਸਨਮਾਨ ਮਿਲ ਰਿਹਾ ਹੈ। ਭੈਣੇ ਰੋਣਾ ਹੁਣ ਕਿਸ ਚੀਜ਼ ਦਾ, ਪਰ ਭਰਾ ਮਿਲੇ ਨੇ, ਆਂਦੇ ਨੇ ਦਿਲ ਦੇ ਵਿੱਚ ਆ ਜੇ ਨਾ ਤਾਂ ਵੀ ਅਥਰੂ ਆ ਜਾਂਦੇ ਨੇ, ਮੇਰੇ ਖਿਆਲ ਨਾਲ ਉਹੀ ਅਥਰੂ ਨੇ।
ਜਿਵੇਂ ਕਿ ਇੱਕ ਪਿਓ ਦੀ ਲਾਜ ਬਚਾਈ ਤੇ ਭਰਾਵਾਂ ਨੇ ਤੇ ਆਉਣਾ ਹੀ ਆਉਣਾ ਸੀ, ਇਸ ਕਰਕੇ ਸਾਰੇ ਭਰਾ ਮੇਰੇ ਨਾਲ ਹੈ। ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਵਰੁਣ ਵੀਰ ਜੀ ਦਾ, ਫਿਰ ਤੋਂ ਧੰਨਵਾਦ ਕਰਦੀ ਹਾਂ ਕਿ ਮੈਨੂੰ ਹੌਸਲਾ ਦਿੱਤਾ ਤੇ ਮੈਨੂੰ ਇਸ ਤਰ੍ਹਾਂ ਉਹਨਾਂ ਨੇ ਕਿਹਾ ਕਿ ਨਹੀਂ ਭੈਣ ਤੂੰ ਚੱਲ, ਅਸੀਂ ਤੇਰੇ ਨਾਲ ਨਾਲ ਚੱਲਦੇ ਹਾਂ।
ਕੋਈ ਨੀ ਭੈਣੇ, ਤੁਹਾਡੀ ਦਲੇਰੀ ਨੂੰ ਬਹੁਤ ਸਲਾਮ ਹੈ, ਫਿਰ ਤੋਂ ਦਿਲ ਤੋਂ ਸਲਾਮ ਹੈ ਜੀ। ਤਾਂ ਬਹੁਤ ਸਾਰੀਆਂ ਜਥੇਬੰਦੀਆਂ ਵੀਰ ਸਾਡੇ ਇੱਥੇ ਪਹੁੰਚੇ ਹੋਏ ਨੇ, ਤਾਂ ਲਾਡਲੀਆਂ ਫੌਜਾਂ ਵੀ ਇੱਥੇ ਨੇ ਜਿਨ੍ਹਾਂ ਨੇ ਸਿਰ ਤੇ ਦਸਤਾਰ ਸਜਾਤੀ ਆ। ਬਾਬਾ ਜੀ, ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ।
ਆ ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਜਦੋਂ ਵੀਡੀਓ ਬਾਰੇ ਪਤਾ ਚੱਲਿਆ ਕਿ ਬਾਪੂ ਜੀ ਦੀ ਉਮਰ ਚੌਂਹਠ ਸਾਲ ਹੈ ਤੇ ਉਹੀ ਆਪਣੀ ਦਸਤਾਰ ਦੇ ਨਾਲ ਪੋਚੇ ਮਾਰ ਰਹੇ ਨੇ, ਚਲੋ ਬਾਥਰੂਮ ਹੋ ਗਿਆ, ਉੱਤੇ ਪੋਚਾ ਲਵਾ ਲਵਾ ਦਿੱਤਾ, ਤਾਂ ਕੀ ਬੀਤੀ ਉਸ ਵੇਲੇ ਮਨ?
ਵੇਖੋ, ਦਿਲ ਤੇ ਕਰਦਾ ਵਾ ਕਿ ਹਾਂ ਕੁਛ ਨਾ ਕੁਛ ਕੌਮ ਵਾਸਤੇ ਕਰੀਏ, ਪਰ ਤੁਹਾਨੂੰ ਪਤਾ ਸਿਸਟਮ ਜਿਹੜਾ ਸਾਰਾ ਬਹੁਤ ਜ਼ਿਆਦਾ ਖਰਾਬ ਚੱਲ ਰਿਹਾ। ਜੇ ਮੰਨ ਲਓ ਇੱਕ ਕਾਰਵਾਈ ਕਰੀਏ ਤੇ ਬਾਅਦ 'ਚ ਕਰਨ ਜੋਗੇ ਨਹੀਂ ਹੋਵਾਂਗੇ, ਕਿਉਂਕਿ ਇੱਦਾਂ ਦੇ ਜੇ ਮੰਨ ਲਓ ਹੁਣ ਕਈ ਵੀਰ ਆਂਦੇ ਆ ਕਿ ਯਾਰ ਉਹਨੂੰ ਤੁਸੀਂ ਸੋਧਾ ਨਹੀਂ ਲਾਇਆ ਜਾਂ ਉਹਨੂੰ ਕੁੱਟਿਆ ਨਹੀਂ, ਕੁੱਟਿਆ ਮਸਲਾ ਹੱਲ ਨਹੀਂ ਹੁੰਦਾ ਜਿੰਨਾ ਤੱਕ ਅਗਲੇ ਨੂੰ ਅਹਿਸਾਸ ਨਾ ਕਰਵਾਇਆ ਜਾਏ ਉਹਦੀ ਗਲਤੀ ਦਾ। ਬਾਕੀ ਬਜ਼ੁਰਗ ਵਿਚਾਰਿਆਂ ਦੀ ਵੇਖੋ ਸੱਠ ਪੈਂਹਠ ਸਾਲ ਉਮਰ ਆ, ਜੇ ਉਹਨਾਂ ਕੋਲ ਗਲਤੀ ਹੋ ਗਈ ਆ, ਘਰ ਦੇ ਵਿੱਚ ਕੋਈ ਪਾਗਲ ਬੰਦਾ ਵੀ ਹੋਏ ਨਾ ਤੇ ਉਹਨੂੰ ਵੀ ਆਪਾਂ ਪਿਆਰ ਨਾਲ ਰੱਖਦੇ ਆ ਕਿ ਹਾਂ ਸਾਡਾ ਬਜ਼ੁਰਗ ਆ। ਇਹ ਚਲੋ ਜੀ ਓਪਰਾ ਹੈ ਵਿਚਾਰਾ, ਜਦੋਂ ਕੋਈ ਗਲਤੀ ਹੋ ਗਈ ਕਿ ਉੱਥੇ ਕਿਹੜਾ ਸਟਾਫ ਨਹੀਂ ਹੈਗਾ, ਸਟਾਫ ਕੋਲ ਉਹਦਾ ਬਾਥਰੂਮ ਸਾਫ਼ ਕਰਾਇਆ ਜਾਂਦਾ ਤੇ ਬਕਾਇਦਾ ਵੇਖੋ ਨਾ ਵਾਹ ਵਾਹ ਖੱਟਣ ਵਾਸਤੇ ਵੀਡੀਓ ਬਣਾ ਕੇ ਪਾਈ, ਆਪਣੇ ਮਨੋਂ ਤੇ ਆਪਣੀ ਵਾਹ ਵਾਹ ਖੱਟਣ ਵਾਸਤੇ ਪਾਈ, ਪਰ ਇਹ ਨਹੀਂ ਪਤਾ ਕਿ ਬਾਪੂ ਦੀ ਕਿੰਨੀ ਭਗਤੀ ਹੋਊਗੀ ਜਿਹਦੇ ਕਰਕੇ ਅੱਜ ਇੱਥੇ ਇੰਨੇ ਵੀਰ ਖਲੋ ਗਏ ਆ ਕੇ, ਕਿੰਨੇ ਜਥੇਬੰਦੀਆਂ ਖਲੋ ਗਏ, ਇੰਨੇ ਕੋਈ ਚੰਗਾ ਕਰਮ ਕੀਤਾ ਹੋਊਗਾ ਤਾਂ ਹੀ ਅੱਜ ਅਸੀਂ ਇੱਥੇ ਖਲੋਤੇ ਆ ਕੇ।
ਬਾਬਾ ਜੀ ਆਂਦੇ ਜੀ, ਜਿਸ ਉਮਰ ਦੇ ਵਿੱਚ ਬਾਪੂ ਜੀ ਹੈ ਨਾ, ਉਹ ਪੜਾਅ ਇਹੋ ਜਿਹਾ ਕਿ ਬਚਪਨਾ ਹੁੰਦਾ ਹੈ, ਚਾਹੇ ਬੱਚੇ ਨੇ ਬਾਥਰੂਮ ਜਾਂ ਮੂਤਤਾ ਹੋਵੇ ਤਾਂ ਉਸ ਨੂੰ ਵੀ ਆਪਾਂ ਬੱਚਾ ਸਮਝ ਕੇ ਮਾਫੀ ਦੇ ਦਿੰਦੇ ਹਾਂ, ਤੇ ਜੇ ਹੋਇਆ ਵੀ ਹੈ ਬਾਪੂ ਜੀ ਨੇ ਬਾਥਰੂਮ ਕਰ ਦਿੱਤਾ ਤਾਂ ਮਾਫੀ ਦੇਣਾ ਸਾਡਾ ਫਰਜ਼ ਸੀ, ਨਾ ਕਿ ਉਹਦੀ ਵੀਡੀਓ ਬਣਾਉਣੀ ਜਾਂ ਫੋਟੋਆਂ ਪਾਉਣੀਆਂ। ਇਹ ਤਾਂ ਸਰਾਸਰੀ ਉਹ ਇਨਸਾਨੀਅਤ ਦੇ ਮੂੰਹ ਦੇ ਉੱਪਰ ਚਪੇੜ ਸੀ।
ਮਨ ਦੇ ਵਿੱਚ ਹੰਕਾਰੀ ਬੰਦੇ ਜਿਹੜੇ ਹੁੰਦੇ, ਉਹ ਹੰਕਾਰੀ ਬੰਦਾ ਸੀ, ਉਹਦਾ ਹੰਕਾਰ ਗੁਰੂ ਸਾਹਿਬ ਨੇ ਤੋੜਨਾ ਸੀ ਕਿਸੇ ਨਾ ਕਿਸੇ ਰੂਪ 'ਚ। ਕੀ ਪਤਾ ਇਹ ਬਜ਼ੁਰਗ ਨਾਲ ਆ ਪਹਿਲਾਂ, ਕੀ ਪਤਾ ਕਿੰਨਾ ਕੁ ਕਰਦੇ ਆ ਰਹੇ ਕਿਸੇ ਨਾ ਕਿਸੇ ਨਾਲ। ਚਲੋ ਇਹ ਤਾਂ ਚਲੋ ਸਿੱਖ ਜਥੇਬੰਦੀਆਂ ਨੂੰ ਜਾਂ ਸਾਨੂੰ ਪਤਾ ਲੱਗਾ, ਅਸੀਂ ਤੇ ਰਾਤੀ ਪਤਾ ਲੱਗਾ, ਸਵੇਰੇ ਸੱਤ ਵਜੇ ਇੱਥੇ ਪਹੁੰਚ ਗਏ ਆ ਤੇ ਬਾਪੂ ਮਿਲ ਨਹੀਂ ਰਹੇ, ਬਾਪੂ ਕਿਉਂਕਿ ਘਰ ਨਹੀਂ ਜਾ ਰਹੇ ਡਰਦੇ, ਤੇ ਆਪਾਂ ਲੱਭ ਕੇ ਚਲੋ ਬਾਪੂ ਦੇ ਸਿਰ ਤੇ ਦਸਤਾਰ ਸਜਾਈ ਆ, ਉਹਨੂੰ ਜਿਹੜਾ ਕਿਹਾ ਵਾ ਕਿ ਤੂੰ ਅਕਾਲ ਤਖਤ ਸਾਹਿਬ ਪੇਸ਼ ਹੋ, ਜੋ ਤੈਨੂੰ ਉਹ ਸਜ਼ਾ ਲਾਉਣਗੇ ਉਹਨੂੰ ਭੁਗਤਣੀ ਪਊਗੀ, ਓਨਾ ਤੱਕ ਉਹ ਡਿਊਟੀ ਨਹੀਂ ਕਰੇਗਾ।
ਤੁਸੀਂ ਮਿਲੇ ਹੋ ਉਹਨਾਂ ਨੂੰ, ਵੀਰ ਨੂੰ, ਜਿਹੜੇ ਦਸਤਾਰਧਾਰੀ ਵੀਰ ਸੀ, ਜਿਹੜੇ ਮੁਲਾਜ਼ਮ ਸੀ ਜਿਨ੍ਹਾਂ ਨੇ ਪੋਚੇ ਲਵਾਏ ਸੀ, ਹੁਣ ਕਿਸ ਤਰ੍ਹਾਂ ਹੰਕਾਰ ਤੋੜਿਆ ਉਹਨਾਂ ਦਾ? ਤੁਸੀਂ ਜਦੋਂ ਮਿਲੇ ਹੋ, ਕੀ ਰੱਬ ਨੇ ਸਜ਼ਾ ਦੇਣੀ ਹੈ, ਤੁਹਾਡੇ ਸਾਹਮਣੇ ਕਿਸ ਤਰ੍ਹਾਂ ਹੰਕਾਰ ਟੁੱਟਾ ਉਹਦਾ?
ਉਹਦਾ ਹੰਕਾਰ ਇੱਦਾਂ ਦਾ ਟੁੱਟਾ ਕਿ ਉਹ ਬੰਦਾ ਮਹਿਸੂਸ ਕਰੂਗਾ ਸਾਰੀ ਉਮਰ ਕਿ ਮੈਂ ਗਲਤੀ ਦਾ ਕਰਜ਼ਦਾਰ ਹਾਂ, ਮਤਲਬ ਮੇਰੇ ਕੋਲ ਗਲਤੀ ਭੁੱਲਣੀ ਨਹੀਂ ਆ। ਉਹ ਬੰਦਾ ਮਤਲਬ ਚਲੋ ਅਸੀਂ ਉਹਦਾ ਜਿਹੜਾ ਬਣਦਾ ਸੀ ਉਹ ਵੀ ਕੀਤਾ, ਪਰ ਅਸੀਂ ਨਹੀਂ ਕੈਮਰੇ ਸਾਹਮਣੇ ਲਿਆ ਸਕਦੇ। ਪਰ ਉਹ ਬੰਦਾ ਵੇਖੋ ਹੁਣ ਫੋਨ ਬੰਦ ਕਰ ਗਿਆ, ਉਹ ਬੰਦਾ ਮਰਨ ਤੱਕ ਜਾਊਗਾ ਕਿ ਹਾਂ ਮੇਰੇ ਕੋਲ ਜ਼ਿੰਦਗੀ ਵਿੱਚ ਮੈਂ ਏਡੀ ਵੱਡੀ ਗਲਤੀ ਕਰ ਬੈਠਾ, ਮੈਂ ਕਿੱਥੇ ਦੇਣ ਦਊਂਗਾ।
ਕਹਿੰਦੇ ਸਜ਼ਾ ਤੋਂ ਵੱਧ ਜਿਹੜਾ ਮਾਫੀ ਹੱਥ ਜੋੜ ਦਿੰਦਾ ਨਾ, ਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਉਹਨੂੰ ਮਾਫੀ ਵੀ ਦੇਣਾ ਫਰਜ਼ ਬਣਦਾ। ਦੂਜੀ ਵਾਰ ਜੇ ਉਹ ਫਿਰ ਆਉਂਦਾ ਤਾਂ ਫਿਰ ਤਾਂ ਜੋ ਸੰਗਤਾਂ ਨੇ ਲਾਉਣਾ ਸਜ਼ਾ ਹੈ ਨਾ।
ਇਹ ਆਪਾਂ ਤੁਹਾਡੇ ਮੀਡੀਆ ਅਗਾੜੀ ਵੀ ਬੇਨਤੀ ਕਰ ਗਏ ਹਾਂ, ਕਰਨ ਲੱਗੇ ਹਾਂ ਕਿ ਜੇ ਅਗਰ ਕੋਈ ਇਸ ਵੀਡੀਓ ਤੋਂ ਇਲਾਵਾ ਕੋਈ ਅੰਮ੍ਰਿਤਸਰ ਦੀ ਵੀਡੀਓ ਹੋਈ, ਕੋਈ ਪੰਜਾਬ ਦੇ ਵਿੱਚ ਹੋਏ, ਜੇ ਕਿਸੇ ਦੀ ਕੋਈ ਦਸਤਾਰ ਲਾਊਗਾ ਤੇ ਉਹ ਆਪਣੇ ਗੁੱਟ ਵਢਾਉਣ ਦਾ ਜ਼ਿੰਮੇਵਾਰ ਆਪ ਹੋਊਗਾ। ਬਾਅਦ 'ਚ ਨਾ ਕਿ ਉਹ ਨਿਹੰਗ ਗੁੱਟ ਵੱਢਦੇ ਆ, ਜਦੋਂ ਵੱਢਦੇ ਆ ਫਿਰ ਤੁਸੀਂ ਰੌਲਾ ਪਾਉਂਦੇ ਕਿ ਨਿਹੰਗ ਆਪ ਕਾਰਵਾਈਆਂ ਕਰਦੇ। ਹੁਣ ਅਸੀਂ ਤੁਹਾਡੇ ਨੂੰ ਹੱਥ ਜੋੜ ਕੇ ਬੇਨਤੀ ਕਰਨ ਦੇ ਆ ਕਿ ਕੋਈ ਵੀ ਇਹੋ ਜਿਹਾ ਕਰਮ ਨਾ ਕਰਿਓ ਜਿਹਦੇ ਕਰਕੇ ਸਾਨੂੰ ਕੋਈ ਸਟੈਪ ਚੁੱਕਣਾ ਪਏ। ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਕਿ ਜੇ ਕੋਈ ਇਹੋ ਜਿਹੀ ਘਟਨਾ ਹੁੰਦੀ ਆ ਤੇ ਉਹ ਇਲਾਕੇ ਤੋਂ ਪਹਿਲਾਂ ਕਾਰਵਾਈ ਤੁਹਾਨੂੰ ਕਰਨੀ ਚਾਹੀਦੀ ਹੈ।
ਇਹ ਬਾਪ- ਇਹ ਸੁਣਨ ਦੇ ਵਿੱਚ ਆਇਆ ਸੀ ਕਿ ਬਾਪੂ ਜੀ ਜਿਹੜੇ ਨੇ ਸ਼ਰਾਬ ਦੇ ਆਦੀ ਨੇ। ਚਲੋ ਮੰਨਿਆ ਸ਼ਰਾਬ ਪੀਂਦੇ ਨੇ, ਪਰ ਦਸਤਾਰ ਲਵਾ ਕੇ ਪੋਚੇ ਲਾਉਣਾ ਇਹ ਇਹ ਸਹੀ ਨਹੀਂ ਹੈ, ਇਹ ਇਨਸਾਫ ਨਹੀਂ ਹੈ ਕਿ ਚਾਹੇ ਉਹ ਤਾਂ ਸ਼ਰਾਬੀ ਨੇ, ਚਾਹੇ ਅਮ, ਸ਼ਰਾਬ ਦੇ ਆਦੀ ਵੀ ਨੇ, ਪਰ ਜੇ ਅਮ, ਬਾਥਰੂਮ ਆਇਆ ਸੀ ਤਾਂ ਬਾਥਰੂਮ ਦੇ ਉੱਪਰ ਪੋਚੇ ਲਵਾਉਣਾ ਦਸਤਾਰ ਦੇ ਨਾਲ ਇਹ ਸਹੀ ਨਹੀਂ।
ਵੇਖੋ, ਮਸਲਾ ਇੱਥੇ ਸ਼ਰਾਬ ਦਾ ਨਹੀਂ ਰਿਹਾ, ਮਸਲਾ ਇੱਥੇ ਰਿਹਾ ਗੁਰੂ ਦੇ ਤਾਜ ਦਾ। ਜਿਹੜੀਆਂ ਅਸੀਂ ਸ਼ਹੀਦੀਆਂ ਪਾ ਕੇ ਐਡੀ ਸੋਹਣੀਆਂ ਦਸਤਾਰਾਂ ਸਿਰ ਤੇ ਬੰਨ੍ਹਦੇ ਆ, ਜੇ ਕੋਈ ਸਾਡੇ ਦਸਤਾਰ ਨਾਲ ਕੋਈ ਬਾਥਰੂਮ ਸਾਫ਼ ਕਰਾ ਕੇ ਤੇ ਸਾਡੇ ਜੀਣ ਦਾ ਕੀ ਮੁੱਲ ਰਿਹਾ? ਫਿਰ ਤੁਹਾਨੂੰ ਨੱਕ ਡੋਬ ਕੇ ਮਰ ਜਾਣਾ ਚਾਹੀਦਾ। ਅੰਮ੍ਰਿਤਸਰ ਦੇ ਵਿੱਚ ਕਿੰਨੀਆਂ ਜਥੇਬੰਦੀਆਂ, ਕਿਉਂ ਨਹੀਂ ਕੋਈ ਬੋਲਿਆ? ਕਿਉਂਕਿ ਸਾਰਿਆਂ ਨੂੰ ਮਾਇਆ ਨਾਲ ਮਤਲਬ।
ਤੁਸੀਂ ਬਟਾਲੇ ਤੋਂ ਪਹੁੰਚੇ ਹੋ ਇੱਥੇ, ਪਰ ਇਹ ਸਾਡੇ ਅੰਮ੍ਰਿਤਸਰ ਦੀਆਂ ਜਥੇਬੰਦੀਆਂ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਆਵਾਜ਼ ਨਹੀਂ ਬੁਲੰਦ ਹੋਈ।
ਅੰਮ੍ਰਿਤਸਰ ਤੋਂ ਆ ਵੀਰ ਆਏ ਜਥੇਬੰਦੀ ਤੋਂ, ਅਸੀਂ ਬਟਾਲੇ ਤੋਂ ਵੀਹ ਕਿਲੋਮੀਟਰ ਗਾੜੀ ਆਏ ਆ। ਸਾਨੂੰ ਜਦੋਂ ਪਤਾ ਲੱਗਾ ਅਸੀਂ ਉਸੇ ਵੇਲੇ ਆ ਗਏ ਹਾਂ, ਕਿਉਂਕਿ ਵੇਖੋ ਜਿੱਥੇ ਗੱਫਾ ਮਿਲਣਾ ਉੱਥੇ ਸਭ ਨੇ ਚੱਲ ਜਾਣਾ, ਜਿੱਥੇ ਕਿਤੇ ਦੁੱਖ ਆਣਾ ਉੱਥੇ ਕੋਈ ਨਹੀਂ ਜੇ ਜਾਂਦਾ। ਮੈਂ ਨਾ ਆਪਾਂ ਖੁਸ਼ੀ ਦੇ ਵਿੱਚ ਤੇ ਸਾਰੇ ਪਹੁੰਚ ਜਾਂਦੇ ਆ, ਜੇ ਇਹ ਬਜ਼ੁਰਗ ਦਾ ਵਿਚਾਰੇ ਦਾ ਦੁੱਖ ਸੀ, ਜੇ ਮੰਨ ਲਓ ਇਹ ਗਲਤ ਸੀ ਤੇ ਇਹਨੂੰ ਆਪਾਂ ਸਹੀ ਵੀ ਆਪਾਂ ਕਰਨਾ ਸੀ। ਆਪਾਂ ਦਸਤਾਰ ਸਜਾ ਗਏ ਬਜ਼ੁਰਗਾਂ ਦਾ, ਮੈਂ ਸ਼ਰਾਬ ਨਹੀਂ ਪੀਊਂਗਾ, ਤੇ ਸਾਡੇ ਮਨ ਨੂੰ ਖੁਸ਼ੀ ਪਤਾ ਕਿੰਨੀ ਆ ਕਿ ਸਾਡਾ ਆਇਆ ਵੀ ਸਫਲਾ ਹੋ ਗਿਆ।
ਹਾਂ ਜ਼ਰੂਰ ਜੀ, ਇਹ ਉਹੀ ਬਾਪੂ ਜੀ ਨੇ ਜਿਹੜੇ ਰੋਂਦੇ ਹੋਏ ਨਜ਼ਰ ਆ ਰਹੇ ਸੀ ਵੀਡੀਓ ਦੇ ਵਿੱਚ, ਅਤੇ ਅੱਜ ਇਹਨਾਂ ਨੂੰ ਜਥੇਬੰਦੀਆਂ ਵੱਲੋਂ ਬਣਦਾ ਮਾਨ ਸਨਮਾਨ ਦਿੱਤਾ ਜਾ ਰਿਹਾ ਹੈ। ਤਾਂ ਇਹ ਜਿਹੜੀ ਸਿਰ ਦੇ ਉੱਪਰ ਦਸਤਾਰ ਹੈ, ਸਾਡੇ ਸਿਰ ਦਾ ਤਾਜ ਹੈ। ਬਾਪੂ ਜੀ, ਅੱਜ ਜਥੇਬੰਦੀਆਂ ਨੇ ਸਿਰ ਦੇ ਉੱਪਰ ਦਸਤਾਰ ਸਜਾਤੀ ਹੈ, ਉਹੀ ਦਸਤਾਰ ਹੈ ਜਿਸ ਨਾਲ ਵੀਰ ਸਾਡਾ, ਉਹ ਵੀ ਭਰਾ ਹੀ ਹੈ ਸਾਡਾ, ਜਿਸ ਨੇ ਪੋਚੇ ਲਵਾਤੇ ਸੀ ਬਾਥਰੂਮ ਦੇ ਵਿੱਚ, ਤਾਂ ਅੱਜ ਸਿਰ ਦੇ ਉੱਪਰ ਦਸਤਾਰ ਫਿਰ ਤੋਂ ਸਜਾਤੀ ਹੈ। ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ?
ਬੜੀ ਬੜੀ ਮਿਹਰਬਾਨੀ ਹੋਈ ਇਹਨਾਂ ਦੀ ਬਸ।
ਕਦੀ ਸੋਚਿਆ ਹੀ ਬਾਪੂ ਜੀ ਕਿ ਇਸ ਤਰ੍ਹਾਂ ਦੇ ਹਾਲਾਤ ਬਣ ਜਾਣ ਕਿ ਦਸਤਾਰ ਦਾ ਬੇਅਦਬੀ ਹੋਏਗੀ ਤੁਹਾਡੀਆਂ ਸਾਹਮਣੇ?
ਮੈਂ ਨਹੀਂ ਸੋਚਿਆ ਜੀ, ਆਪਣੇ ਆਪ ਨੂੰ ਮਹਿਸੂਸ ਕੀਤਾ ਸੀ ਬਸ।
ਸਾਰਾ ਛੱਡ ਦਿਓ ਇੱਕ ਜਕਾਰਾ।
ਫਤਿਹ ਦੀ ਸਾਂਝ ਪਾ ਦਈਏ ਫਿਰ, ਫਤਿਹ ਦੀ ਸਾਂਝ ਜ਼ਰੂਰ ਪਾਈਏ ਆਪਾਂ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਤਾਂ ਜ਼ਰੂਰ ਜੀ, ਬਾਪੂ ਜੀ ਆਂਦੇ ਨੇ ਹੁਣ ਦਾਰੂ ਨਹੀਂ ਪੀਣੀ, ਤਾਂ ਚਲੋ ਬਾਪੂ ਜੀ ਤੋਂ ਉਹਨਾਂ ਦਾ ਬਣਦਾ ਮਾਨ ਸਨਮਾਨ ਮਿਲ ਰਿਹਾ ਹੈ। ਤਾਂ ਹੋਰ ਵੀ ਜਥੇਬੰਦੀਆਂ ਨੇ ਸਾਡੇ ਨਾਲ ਵਾਲਮੀਕੀ ਭਾਈਚਾਰੇ ਤੋਂ ਵੀ ਅਹ, ਨਾਲ ਆਏ ਪਹੁੰਚੇ ਨੇ। ਤਾਂ ਵੀਰ ਜੀ, ਕਿਵੇਂ ਦੇਖਦੇ ਹੋ ਅੱਜ ਬਾਪੂ ਜੀ ਨੂੰ ਬਣਦਾ ਮਾਨ ਸਨਮਾਨ ਦਿੱਤਾ ਜਾ ਰਿਹਾ ਹੈ? ਉਹੀ ਬਾਪੂ ਜੀ ਨੇ ਜਿਨ੍ਹਾਂ ਨੇ ਰੋਂਦਿਆਂ ਹੋਏ ਫ- ਅ, ਫਰਿਆਦ ਲਾਈ ਸੀ ਕਿ ਉਹਨਾਂ ਦੀ ਦਸਤਾਰ ਦੀ ਬੇਅਦਬੀ ਹੋਈ ਹੈ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਮੈਨੂੰ ਬਹੁਤ ਮਾਣ ਹੈ ਆਪਣੀ ਲਵਲੀ ਭੈਣ ਤੇ, ਜਿੰਨੇ ਮਤਲਬ ਵੀ ਇਹਨੂੰ ਬਾਪੂ ਨੂੰ ਆਪਣੇ ਮਤਲਬ ਹੱਕ ਦਵਾਇਆ ਆ ਪਗੜੀ ਦਾ। ਕਿਉਂਕਿ ਬਾਪੂ ਜੀ ਨੂੰ ਮੈਂ ਤੇ ਬਾਰ-ਬਾਰ ਇਹੀ ਅਪੀਲ ਕਰੂੰਗਾ, ਜਿਹੜੀ ਮੰਨ ਲਓ ਤੁਸੀਂ ਸ਼ਰਾਬ ਪੀਂਦੇ ਜੇ, ਇਹ ਸ਼ਰਾਬ ਨੂੰ ਛੱਡ ਦੇਣਾ ਚਾਹੀਦਾ ਆ। ਇੰਨਾ ਹੀ ਕਰਦੇ ਆ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਜ਼ਰੂਰ ਜੀ, ਬਹੁਤ ਬਹੁਤ ਧੰਨਵਾਦ ਆ ਸਾਰੀਆਂ ਜਥੇਬੰਦੀਆਂ ਦਾ ਜਿਨ੍ਹਾਂ ਨੇ ਬਾਪੂ ਜੀ ਨੂੰ ਬਣਦਾ ਮਾਨ ਸਨਮਾਨ ਦਿੱਤਾ ਹੈ। ਤਾਂ ਸਾਡੀ ਅਪੀਲ ਵੀ ਹੈ ਕਿ ਕਿਸੇ ਦੇ ਵੀ ਭਾਰੀ ਪੈਂਦੀ ਹੈ ਤਾਂ ਸਾਨੂੰ ਸਾਰਿਆਂ ਨੂੰ, ਸਮਾਜ ਦੇ ਸਾਰੇ ਜਿੰਨੇ ਵੀ ਜਥੇਬੰਦੀਆਂ ਨੇ, ਸਾਰਿਆਂ ਨੂੰ ਇਕਜੁੱਟ ਹੋਣਾ ਚਾਹੀਦਾ, ਕਿਸੇ ਦਾ ਸਾਥ ਦੇਣਾ ਚਾਹੀਦਾ ਹੈ, ਚਾਹੇ ਉਹ ਮਾੜਾ ਹੋਵੇ ਚਾਹੇ ਤਗੜਾ ਹੋਵੇ। ਪਰ ਜਦੋਂ ਅਸੀਂ ਆਪਣੀਆਂ ਭਰਾ ਸਾਰੇ ਬਾਹਾਂ ਬਣ ਜਾਂਦੇ ਨੇ ਤਾਂ ਹੌਸਲਾ ਵੱਧ ਜਾਂਦਾ। ਬਾਪੂ ਜੀ ਚੌਂਹਠ ਸਾਲ ਦੀ ਉਮਰ ਦੇ ਵਿੱਚ ਆਪਣਾ ਹੌਸਲਾ ਤੋੜਤਾ ਸੀ, ਪਰ ਬਾਪੂ ਜੀ ਦਾ ਹੌਸਲਾ ਹੁਣ ਵਧਿਆ ਹੈ। ਬਾਪੂ ਜੀ, ਹੁਣ ਹੌਸਲਾ ਵਧਿਆ, ਬਹੁਤ ਸਾਰੇ ਪੁੱਤ ਮਿਲੇ ਨੇ, ਬਹੁਤ ਸਾਰੇ ਭਰਾ ਮਿਲੇ ਨੇ।
ਹਾਂਜੀ, ਵਧੀਆ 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 ਹੌਸਲਾ।
ਹੁਣ ਘਰ ਜਾਣਾ ਨਾ, ਘਰ ਚਲ ਜਾਣਾ ਨਾ ਹੁਣ, ਹੁਣ ਬਾਪੂ ਨੇ ਘਰ ਜਾਣਾ, ਪਹਿਲਾਂ ਘਰ ਨਹੀਂ ਜਾ ਰਿਹਾ ਕਿ ਕਿਉਂਕਿ ਦੁੱਖ ਲੱਗਦਾ, ਤੁਹਾਨੂੰ ਪਤਾ ਜਦੋਂ ਕਿਸੇ ਬੰਦੇ ਦੇ ਦਿਲ ਤੇ ਸੱਟ ਵੱਜੀ ਹੋਏ ਨਹੀਂ ਘਰ ਜਾਣ ਨੂੰ ਜੀ ਕਰਦਾ। ਤੇ ਹੁਣ ਬਾਪੂ ਜੀ ਘਰ ਜਾਣਗੇ। ਬਾਕੀ ਬਾਪੂ ਦੇ ਨਾਲ ਹਮੇਸ਼ਾ ਹੀ ਖੜੇ ਆ, ਕਦੀ ਵੀ ਕਿਤੇ ਅੰਮ੍ਰਿਤਸਰ 'ਚ ਲੋੜ ਪੈਂਦੀ ਤੁਸੀਂ ਸਾਨੂੰ ਯਾਦ ਕਰੋ, ਅਸੀਂ ਆਵਾਂਗੇ।
ਜੋ ਭੈਣ ਜਿਹੜੀ ਸੀ ਲਵਲੀ ਭੈਣ ਸਾਡੀ, ਉਹਨਾਂ ਨੂੰ ਡਿਊਟੀ ਤੋਂ ਸਸਪੈਂਡ ਕਰਤਾ ਸੀ, ਉਹਨਾਂ ਨੂੰ ਬਹਾਲ ਕਰ ਦਿੱਤਾ ਗਿਆ ਦੁਬਾਰਾ?
ਹਾਂਜੀ, ਉਹਨਾਂ ਨੂੰ ਬਹਾਲ ਕਰ ਦਿੱਤਾ ਗਿਆ, ਬਕਾਇਦਾ ਉਹਨਾਂ ਦੇ ਮੈਨੇਜਰ ਸਾਹਿਬ ਨੂੰ ਚੇਤਾਵਨੀ ਕਰ ਦਿੱਤੀ ਗਈ ਆ ਕਿ ਜੇ ਅਗਰ ਉਹਨੂੰ ਕੋਈ ਆਂਚ ਆਉਂਦੀ ਆ, ਕੋਈ ਗੱਲਬਾਤ ਹੁੰਦੀ, ਤੁਸੀਂ ਜ਼ਿੰਮੇਵਾਰ ਹੋਗੇ। ਬਾਕੀ ਇਹ ਨਹੀਂ ਆ ਕਿ ਮਹੀਨਾ ਕੁ ਉਹਨੂੰ ਰੱਖ ਕੇ ਤੇ ਕਿਤੇ ਹੋਰ ਸੁੱਟ ਦਿੱਤਾ ਜਾਏ ਕਿ ਉਹਨੂੰ ਵਿਚਾਰੀ ਨੂੰ ਇਹਦੀ ਰੋਜੀ ਰੋਟੀ ਤੇ ਲੱਤ ਮਾਰੀ ਤੇ ਤੁਹਾਡਾ ਮਹਿਕਮਾ ਸਾਰਾ ਘੇਰਾਂਗੇ।
ਤਾਂ ਬਹੁਤ ਬਹੁਤ ਧੰਨਵਾਦ ਅਸੀਂ ਪੰਜਾਬ ਦੇ ਉਹਨਾਂ ਵੀਰਾਂ ਦੇ ਵੀ ਜਿਨ੍ਹਾਂ ਨੇ ਕਮੈਂਟਾਂ ਦੇ ਵਿੱਚ ਬਹੁਤ ਸਾਰਾ ਪਿਆਰ ਦਿੱਤਾ ਤੇ ਬਾਪੂ ਜੀ ਦਾ ਸਾਥ ਦਿੱਤਾ। ਤਾਂ ਐਵੇਂ ਹੀ ਸਾਥ ਦਿੰਦੇ ਰਹੋ। ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜੀ ਲਾਲੀ, ਤੁਸੀਂ ਜੁੜੇ ਰਹੋ NATION POST ਚੈਨਲ ਦੇ ਨਾਲ।